ਹਾਂਜੀ, ਕੀ ਹਾਲ ਆ? ਅੱਜ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਕੁਝ ਕੁ ਗੱਲਾਂ ਕੈਨੇਡਾ ਦੀਆਂ ਤੇ ਕੁਝ ਕੁ ਰੂਰਲ ਏਰੀਆ ਦੀਆਂ ਗੱਲਾਂ ਵੀ ਕਰਾਂਗੇ, ਪਰ ਜ਼ਿਆਦਾਤਰ ਅੱਜ ਪੂਰੇ ਕੈਨੇਡਾ, ਹੋਲ ਕੈਨੇਡਾ ਦੇ ਵਿੱਚ- ਵਿੱਚ ਕੀ ਹੋ ਰਿਹਾ, ਉਹ ਗੱਲਾਂ ਕਰਾਂਗੇ। ਪਹਿਲਾਂ ਤਾਂ ਤੁਹਾਨੂੰ ਵਿਊ ਦਿਖਾ ਦਈਏ। ਚੈੱਕ ਕਰੋ ਮਿੱਤਰੋ ਵਿਊ, ਸ਼ਾਮ ਦਾ ਟਾਈਮ ਹੋਇਆ ਹੋਇਆ ਤੇ ਸ਼ਾਮ ਢਲੀ ਹੋਈ ਐਨ। ਹੁਣ ਬਸ ਥੋੜਾ ਜਿਹਾ ਸੂਰਜ ਰਹਿ ਗਿਆ। ਅੱਠ ਨੌਂ ਵਜੇ ਹੋਇਆ, ਨੌਂ ਵੱਜਣ ਵਾਲੇ ਨੇ, ਪਰ ਸੂਰਜ ਹਜੇ ਵੀ ਹੈਗਾ ਗਾ। ਆਹ ਦੇਖੋ, ਦੀਂਹਦਾ ਸੂਰਜ। ਫਿਰ ਆਪਾਂ ਗੱਲ ਕਰਨੀ ਸੀ ਮਿੱਤਰੋ ਵੀ ਪੈਸਾ ਮੁੱਖ ਹੋ ਗਿਆ ਤਾਂ ਹੀ ਦੁਨੀਆ ਦੇ ਵਿੱਚ ਦੁੱਖ ਹੋ ਗਿਆ। ਦੀਂਹਦਾ ਕੋਈ ਤੁਹਾਨੂੰ ਇੱਥੇ ਤੁਰਿਆ ਫਿਰਦਾ ਬਾਹਰ ਬੰਦਾ? ਬਹੁਤ ਘੱਟ ਬੰਦੇ ਤੁਹਾਨੂੰ ਦਿਖਣਗੇ। ਜੇ ਤੁਸੀਂ ਅਮਰੀਕਾ ਦੇ ਵਿੱਚ ਚਲੇ ਜਾਓਗੇ ਨਾ, ਇੱਥੇ ਤਾਂ ਫਿਰ ਵੀ ਕੈਨੇਡਾ 'ਚ ਇੱਕ ਅੱਧਾ ਬੰਦਾ ਤੁਹਾਨੂੰ ਦਿਖ ਜੇ। ਅਮਰੀਕਾ 'ਚ ਤਾਂ ਇਦੋਂ ਵੀ ਘੱਟ ਲੋਕ ਬਾਹਰ ਗਲੀਆਂ 'ਚ ਤੁਰੇ ਫਿਰਦੇ ਨੇ, ਕਿਉਂਕਿ ਉੱਥੇ ਪੈਸਾ ਬਹੁਤ ਜ਼ਿਆਦਾ ਮੁੱਖ ਆ, ਪੈਸਾ ਕਮਾਉਣਾ ਬਹੁਤ ਪੈਂਦਾ ਹੈਗਾ ਤੇ ਉਨਾ ਹੀ ਖਰਚੇ ਨੇ ਉੱਥੇ। ਇਸ ਹਿਸਾਬ ਨਾਲ ਹੁਣ ਸੇਮ ਹੋਇਆ ਪਿਆ ਹੈਗਾ ਕੈਨੇਡਾ ਦੇ ਵਿੱਚ। ਜੇ ਕੋਈ ਕਹਿ ਦੂ ਨਾ ਅਮਰੀਕਾ ਬਹੁਤ ਵਧੀਆ, ਹੁਣ ਅੱਜ ਦੇ ਇਸ ਘੜੀ ਦੇ ਵਿੱਚ ਕੋਈ ਵੀ ਕੰਟਰੀ ਬਾਹਰਲੀ ਹੈ ਨਾ, ਉਵੇਂ ਨਹੀਂ ਰਹੀ ਜਿਵੇਂ ਕਿ ਹੁਣ ਇੰਡੀਆ ਦੇ ਵਿੱਚ ਫਿਰ ਵੀ ਲੋਕਾਂ ਕੋਲ ਟਾਈਮ ਹੈਗਾ ਗਾ, ਉਨੇ ਖਰਚੇ ਨਹੀਂ ਹੈਗੇ ਜਿੰਨੇ ਕਿ ਖਰਚੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਵਧੇ ਹੋਏ ਨੇ। ਜੇ ਤੁਸੀਂ ਸਾਰੇ ਵਰਲਡ 'ਚ ਵੈਸੇ ਦੇਖੋ, ਪੋਪੂਲੇਸ਼ਨ ਘਟ ਰਹੀ ਆ। ਜੇ ਤੁਸੀਂ ਬਹੁਤ ਦੂਰ ਉੱਤੇ ਬੈਠ ਕੇ ਦੇਖਦੇ ਹੋ ਨਾ, ਬਾਹਰ ਤੋਂ ਦੇਖਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਵੀ ਪੂਰੇ ਵਰਲਡ ਦੇ ਵਿੱਚ ਤਾਂ ਪੋਪੂਲੇਸ਼ਨ ਘਟ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਵੀ ਇੱਕ ਇਹੋ ਜਿਹਾ ਦੇਸ਼ ਹੋਊਗਾ ਜਿੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ ਕੰਟਰੋਲ ਦੇ ਵਿੱਚ ਹੋਊਗੀ। ਆਪਾਂ ਗੱਲ ਕਰਦੇ ਸੀ ਇੱਥੋਂ ਦੀਆਂ ਕੰਟਰੀਆਂ ਦੀ। ਇੱਥੇ ਬੰਦਾ ਇੱਕ ਦੂਜੇ ਨੂੰ ਹੱਥ ਮਿਲਾਉਣ ਤੇ ਟੱਚ ਕਰਨ ਨੂੰ ਵੀ ਤਰਸੂਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇੱਥੇ ਬਹੁਤ ਜ਼ਿਆਦਾ ਲਿੰਕ ਆ ਜਿਹੜੇ ਨਾ ਉਹ ਖਰਾਬ ਹੋ ਚੁੱਕੇ ਨੇ ਆਪਸ 'ਚ। ਪੈਸੇ ਲਈ ਬਹੁਤ ਜ਼ਿਆਦਾ ਧੋਖੇ ਹੋ ਧੜੀਆਂ ਜਾਂ ਪੈਸੇ ਨੂੰ ਮੁੱਖ ਰੱਖ ਕੇ ਦੂਜੇ ਬੰਦੇ ਨੂੰ ਟਾਈਮ ਨਾ ਦੇਣਾ ਇੱਥੇ ਇੱਕ ਬਹੁਤ ਵੱਡਾ ਕਾਰਨ ਬਣ ਚੁੱਕਿਆ। ਸੋਸ਼ਲ ਨਹੀਂ ਹੁੰਦੇ ਉਰੇ ਇੱਕ ਦੂਜੇ ਨਾਲ ਬੰਦੇ, ਹਨਾ। ਜਿਵੇਂ ਮੰਨ ਲਓ ਕੋਈ ਰਿਸ਼ਤਾ ਬਣਾ ਕੇ ਕੋਈ ਰਾਜੀ ਨਹੀਂ, ਅਗਲੇ ਨੂੰ ਆਇਆ ਮੈਂ ਦਿਹਾੜੀ ਲਾਵਾਂ, ਆਪਾਂ ਕਿਸੇ ਨਾਲ ਕੀ ਲੈਣਾ ਮਿਲ ਕੇ। ਤੇ ਜੇ ਕੋਈ ਤੁਹਾਨੂੰ ਗੱਲਬਾਤ ਕਰੂ ਵੀ ਤੁਹਾਡੇ ਨਾਲ, ਤਾਂ ਮੇਨਲੀ ਮਤਲਬ ਦੀ ਕੋਈ ਗੱਲ ਹੋਊਗੀ ਉਹਦੀ, ਉਸ ਉਸ ਵਾਸਤੇ ਤੁਹਾਡੇ ਨਾਲ ਗੱਲਬਾਤ ਕਰੂਗਾ, ਜਿਹਦੇ ਕਰਕੇ ਇੱਥੇ ਲੋਕ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਵੀ ਚਲੇ ਜਾਂਦੇ ਨੇ ਤੇ ਬਹੁਤ ਜ਼ਿਆਦਾ ਲੋਕ ਡਿਪਰੈਸ਼ਨ 'ਚ ਹੈਗੇ ਵੀ ਆ। ਵੀ ਫਿਰ ਤੁਹਾਨੂੰ ਗ੍ਰੈਂਡ ਪ੍ਰੈਰੀ ਦੇ ਵਿੱਚ ਥੋੜੀ ਜਿਹੀ ਦਿਖਾ ਦਈਏ, ਟ੍ਰੈਫਿਕ ਟਰੂਫਿਕ ਹੈਗੀ ਆ ਕਿ ਨਹੀਂ। ਮਿੱਤਰੋ, ਟ੍ਰੈਫਿਕ ਟਰੂਫਿਕ ਇੱਥੇ ਕੋਈ ਜ਼ਿਆਦਾ ਨਹੀਂ ਹੈਗੀ, ਪਰ ਸ਼ਹਿਰ ਬਹੁਤ ਵਧੀਆ ਹੈਗਾ। ਇੱਥੇ ਥੋੜੀ ਜਿਹੀ ਜਿਵੇਂ ਮੰਨ ਲਓ ਵੀ ਬਾਕੀ ਕੈਨੇਡਾ ਨਾਲੋਂ ਵੀ ਪੋਪੂਲੇਸ਼ਨ ਬਹੁਤ ਘੱਟ ਆ, ਪਰ ਜਦੋਂ ਹੁਣ ਥੋੜਾ ਜਿਹਾ ਰੂਰਲ ਖੁੱਲਿਆ ਸੀ, ਉਹਦੇ ਉਹਦੇ ਕਰਕੇ ਬਹੁਤ ਲੋਕ ਆ ਗਏ ਸੀਗੇ। ਜੌਬਾਂ 'ਚ ਇੱਥੇ ਬਹੁਤ ਜ਼ਿਆਦਾ ਧੋਖਾਧੜੀ ਹੋ ਰਹੀ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹਨਾ, ਲੋਕ ਬਹੁਤ ਜ਼ਿਆਦਾ ਮਤਲਬੀ ਹੋ ਚੁੱਕੇ ਨੇ, ਲੋਕ ਕਿਸੇ ਨੂੰ ਠੱਗੀ ਲਾਉਣ ਲੱਗੇ ਦੇਖਦੇ ਨਹੀਂ। ਇੱਥੇ ਬਹੁਤ ਜ਼ਿਆਦਾ ਲੋਕ ਕੀ ਕਰਦੇ ਨੇ ਨਾ, ਰੂਰਲ ਦੇ ਵਿੱਚ ਤੁਹਾਨੂੰ ਜੌਬ ਦਿਵਾਉਣ ਦੇ ਮਾਰੇ ਤੁਹਾਡੇ ਤੋਂ ਪੈਸੇ ਲੈ ਲੈਣਗੇ ਤੇ ਉਦੋਂ ਬਾਅਦ ਜਾਂ ਤਾਂ ਜੌਬ ਨਹੀਂ ਦਿਵਾਉਣਗੇ, ਜਾਂ ਫਿਰ ਤੁਹਾਨੂੰ ਲਾਰੇ ਲਾਉਣਗੇ, ਜਾਂ ਫਿਰ ਤੁਹਾਨੂੰ ਥੋੜਾ ਟਾਈਮ ਕੰਮ ਕਰਵਾ ਕੇ ਤੁਹਾਨੂੰ ਪਰੇਸ਼ਾਨ ਕਰਨਗੇ। ਇਸ ਕਰਕੇ ਪੈਸੇ ਪੂਸੇ ਦੇ ਕੇ ਨਾ ਕਿਸੇ ਤੋਂ ਵੀ ਕੰਮ ਲਿਓ। ਜੇ ਪੀਆਰ ਦਾ ਕੰਮ ਕਰਨਾ ਤਾਂ ਤੁਹਾਨੂੰ ਆਪ ਹੀ ਫਿਰ ਕੇ ਕਰਨਾ ਪਊ। ਵੈਸੇ ਬਹੁਤ ਜ਼ਿਆਦਾ ਚਾਂਸ ਘਟ ਚੁੱਕੇ ਨੇ ਇਹਨਾਂ ਏਰੀਆ ਦੇ ਵਿੱਚ ਵੀ ਹੁਣ, ਕਿਉਂਕਿ ਬਹੁਤ ਜ਼ਿਆਦਾ ਲੋਕ ਆ ਚੁੱਕੇ ਨੇ। ਮਈ ਦਾ ਮਹੀਨਾ ਹੋ ਗਿਆ ਪਰ ਠੰਡ ਇੱਥੇ ਅਜੇ ਪੱਤੇ ਪੁੱਤੇ ਨਿਕਲੇ ਨਹੀਂ, ਘਾਹ ਵੀ ਹਜੇ ਥੋੜੀ ਜਿਹੀ ਹਰੀ ਹੋਈ ਆ। ਵੈਸੇ ਇਹ ਤਾਂ ਘਾਹ ਸੁੱਕੀ ਪਈ ਆ। ਮਈ ਦੀ ਸੱਤ ਤਰੀਕ ਤੱਕ ਹਜੇ ਤੱਕ ਪੱਤੇ ਪੁੱਤਿਆਂ ਦਾ ਕੋਈ ਨਾਂ ਨਹੀਂ। ਹੱਥ ਵੀ ਮੇਰਾ ਠਰ ਰਿਹਾ ਫੋਨ ਫੜਨ ਕਰਕੇ, ਕਿਉਂਕਿ ਇੱਥੇ ਠੰਡ ਬਹੁਤ ਜ਼ਿਆਦਾ ਗਈ। ਸ਼ਾਮ ਨੂੰ ਠੰਡ ਹੁੰਦੀ ਆ, ਸਵੇਰੇ ਠੰਡ ਹੁੰਦੀ ਆ, ਦੁਪਹਿਰੇ ਥੋੜੀ ਜਿਹੀ ਧੁੱਪ ਨਿਕਲਣ ਕਰਕੇ ਗਰਮੀ ਹੁੰਦੀ ਆ। ਤੇ ਆਪਾਂ ਹੁਣ ਇੱਥੋਂ ਸੜਕ ਪਾਰ ਕਰਨੀ ਆ ਤੇ ਆਹ ਘੋਕੜਾ ਜਿਹਾ ਦੱਬ ਦਈਏ, ਦੇਖਦੇ ਆ ਬੱਤੀ ਹੁੰਦੀ ਆ ਕਿ ਨਹੀਂ, ਦੇਖਦੇ ਆ ਕਿੰਨੇ ਟਾਈਮ 'ਚ ਹੁੰਦੀ ਆ। ਚੱਲ ਬਈ, ਉਹ ਸਾਹਮਣੇ ਬੱਤੀ ਚੱਲ ਰਹੀ ਆ। ਲਓ ਵੀ ਹੋ ਗਈ, ਸੜਕ ਪਾਰ ਕਰੀਏ ਆਪਾਂ। ਕਿਆ ਬਾਤ ਹੈ, ਵਿਊ ਪੂਰਾ ਘੈਂਟ ਆ, ਪਰ ਠੰਡ ਬਹੁਤ ਜ਼ਿਆਦਾ ਅੱਜ। ਚੈੱਕ ਕਰੋ ਆ ਸ਼ੈੱਲ ਦਾ ਪੰਪ ਮਿੱਤਰੋ, ਇੱਥੇ ਅੱਜ ਤੁਸੀਂ ਦੇਖੋ ਤੇਲ ਤੇਲ ਦਾ ਰੇਟ ਕੀ ਚੱਲ ਰਿਹਾ। ਤੇਲ ਦਾ ਰੇਟ ਚੱਲ ਰਿਹਾ ਇੱਕ ਸੌ ਛਪੰਜਾ। ਕਿਰਾਏ ਨੂੰ ਮਿੱਤਰੋ ਜੌਬਾਂ ਦੀਆਂ ਗੱਲਾਂ ਕਰੀਏ, ਜੌਬਾਂ ਜੂਬਾਂ ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਘਟੀਆਂ ਹੋਈਆਂ ਰੂਰਲ ਏਰੀਏ ਦੇ ਵਿੱਚ ਵੀ ਤੇ ਬਾਕੀ ਸਾਰੇ ਕੈਨੇਡਾ ਦੇ ਵਿੱਚ ਵੀ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਇੰਡੀਆ ਦੇ ਵਿੱਚ ਕੋਈ ਵਧੀਆ ਕੰਮ ਕਰ ਸਕਦੇ ਹੋ ਤਾਂ ਕਰਨਾ ਤੁਹਾਨੂੰ ਚਾਹੀਦਾ ਵੀ ਹੈ ਤੇ ਜ਼ਰੂਰੀ ਵੀ ਆ, ਕਿਉਂਕਿ ਇੰਡੀਆ ਦੇ ਵਿੱਚ ਕੰਮ ਬਹੁਤ ਜ਼ਿਆਦਾ ਵੱਧ ਰਹੇ ਆ, ਲੋਕ ਆਪਦੇ ਬਿਜ਼ਨਸ ਖੋਲ੍ਹ ਰਹੇ ਨੇ ਬਹੁਤ ਜ਼ਿਆਦਾ। ਹੋਰ ਬਹੁਤ ਜ਼ਿਆਦਾ ਬਿਜ਼ਨਸ ਨੇ ਜਿਨ੍ਹਾਂ ਦਾ ਤੁਹਾਨੂੰ ਆਈਡੀਆ ਜੇ ਤੁਸੀਂ YouTube ਤੇ ਜਾ ਕੇ ਲੱਭੋਗੇ ਤੁਹਾਨੂੰ ਬਹੁਤ ਜ਼ਿਆਦਾ ਆਈਡੀਆ ਲੱਭ ਜਾਣਗੇ। ਬਾਕੀ ਪੰਜ ਤੋਂ ਛੇ ਸਾਲ ਤੁਹਾਨੂੰ ਇੱਥੇ ਵੀ ਮਿਹਨਤ ਕਰਨੀ ਪੈਣੀ ਆ, ਫਿਰ ਜਾ ਕੇ ਤੁਹਾਨੂੰ ਪੀਆਰ ਮਿਲਣੀ ਆ, ਫਿਰ ਜਾ ਕੇ ਤੁਸੀਂ ਬਿਜ਼ਨਸ ਖੋਲ੍ਹ ਸਕਦੇ ਹੋ। ਜਦ ਕਿ ਇੰਡੀਆ ਦੇ ਵਿੱਚ ਤੁਹਾਡੇ ਕੋਲ ਇੱਕ ਅਪਰਚੂਨਿਟੀ ਹੈਗੀ ਆ ਵੀ ਤੁਸੀਂ ਜਦੀ ਬਿਜ਼ਨਸ ਖੋਲ੍ਹ ਸਕਦੇ ਹੋ, ਹਨਾ। ਥੋੜ੍ਹੇ ਜਦੋਂ ਤੁਸੀਂ ਤੁਹਾਨੂੰ ਲੱਗਦਾ ਵੀ ਤੁਸੀਂ ਥੋੜ੍ਹੇ ਜਿਹੇ ਵੱਡੇ ਹੋਵੋਗੇ ਉਦੋਂ ਤੱਕ ਤੁਸੀਂ ਸਿੱਖੋ ਪਹਿਲਾਂ ਛੋਟੇ ਛੋਟੇ ਬਿਜ਼ਨਸ ਕਰਕੇ, ਜਦ ਨੂੰ ਤੁਸੀਂ ਥੋੜ੍ਹੇ ਜਿਹੇ ਵੱਡੇ ਹੁੰਦੇ ਹੋ ਉਦੋਂ ਤੱਕ ਵਧੀਆ ਬਿਜ਼ਨਸ ਆਪਦਾ ਖੋਲ੍ਹ ਸਕਦੇ ਹੋ। ਜਦ ਕਿ ਉਰੇ ਤੁਹਾਨੂੰ ਉਲਟਾ ਪਹਿਲਾਂ ਇਹ ਪੂਰਾ ਐਨ ਭੱਠੀ 'ਚ ਭੱਠੀ 'ਚ ਰਗੜਨਗੇ ਤੁਹਾਨੂੰ, ਫੇਰ ਜਾ ਕੇ ਤੁਹਾਨੂੰ ਪੀਆਰ ਦੇਣਗੇ, ਕਿਉਂਕਿ ਇਹਨਾਂ ਦਾ ਸਿਸਟਮ ਹੀ ਇਹ ਆ ਵੀ ਲੋਕ ਇੱਥੇ ਜ਼ਿਆਦਾ ਤੋਂ ਜ਼ਿਆਦਾ ਟੈਕਸ ਕਟਵਾ ਕੇ ਸਾਡੇ ਕੋਲ ਜਾਣ, ਹਨਾ, ਫੇਰ ਇਹ ਆਪਦਾ ਡਿਵੈਲਪਮੈਂਟ ਕਰਦੇ ਨੇ ਸਾਰੀ ਕੰਟਰੀ ਦੀ। ਫਿਰ ਮਿੱਤਰ ਕਈ ਕਹਿੰਦੇ ਹੁੰਦੇ ਆ ਵੀ ਕਾਹਦਾ ਟਰੱਕਿੰਗ ਟਰੁਕਿੰਗ ਦਾ ਕੰਮ ਹੈਗਾ। ਟਰੱਕਿੰਗ ਦਾ ਕੰਮ ਵੀ ਬਹੁਤ ਜ਼ਿਆਦਾ ਘਟਿਆ ਹੋਇਆ ਇੱਥੇ ਹੁਣ, ਉਹ ਉਹ ਗੱਲਬਾਤ ਨਹੀਂ ਰਹੀ ਜਿਹੜੀ ਪਹਿਲਾਂ ਟਰੱਕਿੰਗ ਦੇ ਕੰਮ 'ਚ ਹੁੰਦੀ ਸੀ। ਬਹੁਤ ਜ਼ਿਆਦਾ ਪਹਿਲਾਂ ਵਧੀਆ ਕੰਮ ਹੁੰਦਾ ਸੀ ਟਰੱਕਿੰਗ ਦਾ, ਹਨਾ, ਇੱਥੇ ਹੁਣ ਘਟਿਆ ਹੋਇਆ ਹੈਗਾ। ਕੰਸਟਰਕਸ਼ਨ ਦਾ ਕੰਮ ਵੀ ਓਨਾ ਓਨਾ ਨਹੀਂ ਹੈਗਾ ਜਿੰਨਾ ਪਹਿਲਾਂ ਹੁੰਦਾ ਸੀਗਾ। ਫਿਰ ਇੱਕ ਤੁਹਾਨੂੰ ਇੰਡੀਆ ਦੀ ਹੋਰ ਪਤਾ ਕੀ ਵਧੀਆ ਗੱਲ ਦੱਸਾਂ ਵੀ ਉੱਥੇ ਹਜੇ ਵੱਡੀਆਂ ਕੰਪਨੀਆਂ ਦਾ ਬਾਹਲਾ ਰਾਜ ਨਹੀਂ ਹੋਇਆ। ਜਿਵੇਂ ਕਿ ਇੱਥੇ ਹੈ ਨਾ ਹੁਣ ਵੱਡੀਆਂ ਵੱਡੇ ਸੁਪਰ ਸਟੋਰ ਨੇ, ਵੱਡੇ ਵੱਡੇ ਜਿਹੜੇ ਸੁਪਰ ਸਟੋਰ, ਉਹਨਾਂ ਨੇ ਕੀ ਕਰਿਆ ਹੋਇਆ ਹੈਗਾ, ਕੰਪਨੀਆਂ ਨੇ ਇੱਥੋਂ ਦੇ ਫੂਡ ਦੇ ਉੱਤੇ ਕਬਜ਼ਾ ਕਰਿਆ ਹੋਇਆ। ਮੰਨ ਲਓ ਵੀ ਉਹ ਗਰੋਸਰੀਆਂ ਦੇ ਰੇਟ ਆਪਦੀ ਮਰਜ਼ੀ ਨਾਲ ਚੱਕ ਦਿੰਦੇ ਨੇ, ਆਪਦੀ ਮਰਜ਼ੀ ਨਾਲ ਹੀ ਉਹ ਕਰਦੇ ਨੇ, ਹਨਾ, ਮਰਜ਼ੀ ਨਾਲ ਰੇਟ ਰੱਖਦੇ ਆ ਆਪਦੀ, ਕਿਸਾਨਾਂ ਤੋਂ ਸਸਤੇ ਭਾਅ 'ਚ ਲੈ ਕੇ ਤੇ ਮਹਿੰਗੇ ਭਾਵਾਂ ਦੇ ਵਿੱਚ ਵੇਚਦੇ ਨੇ। ਜਿਹਦੇ ਕਰਕੇ ਕਿ ਪਿਛਲੇ ਹੁਣ ਦੋ ਤਿੰਨ ਦਿਨਾਂ ਤੋਂ ਇੱਕ ਧਰਨਾ ਵੀ ਚੱਲ ਰਿਹਾ ਵੀ ਤੁਸੀਂ ਹਨਾ ਮੇਨ ਮੇਨ ਇਹਨਾਂ ਵੱਡੇ ਅਦਾਰਿਆਂ ਤੋਂ ਸ਼ਾਪਿੰਗ ਨਹੀਂ ਕਰਨੀ, ਛੋਟੇ ਛੋਟੇ ਬਿਜ਼ਨਸਾਂ ਤੋਂ ਸ਼ਾਪਿੰਗ ਕਰਨੀ, ਜਿਹੜੇ ਕਿ ਜਿਵੇਂ ਹੁਣ ਕਈ ਉਰੇ ਵੀ ਫਾਰਮਰ ਮਾਰਕੀਟ ਲੱਗਦੀ ਆ, ਉਹਨਾਂ ਤੋਂ ਜਾ ਕੇ ਸ਼ਾਪਿੰਗ ਕਰੋ। ਪਹਿਲਾਂ ਉਹਨਾਂ ਤੋਂ ਲੋਕ ਬਹੁਤ ਘੱਟ ਸ਼ਾਪਿੰਗ ਕਰਦੇ ਸੀ, ਉਹਨਾਂ ਦਾ ਵਿਚਾਰਿਆਂ ਦਾ ਬਹੁਤ ਗੁਜ਼ਾਰਾ ਔਖਾ ਚੱਲ ਰਿਹਾ ਸੀਗਾ। ਇੱਥੇ ਵੀ ਜਿਹੜੇ ਕਿ ਹੁਣ ਤੁਹਾਨੂੰ ਨਿਊ ਵਰਲਡ ਆਰਡਰ ਵਾਲਾ ਸਿਸਟਮ ਚੱਲ ਰਿਹਾ ਨਾ, ਉਹ ਬਹੁਤ ਜ਼ਿਆਦਾ ਫੈਲਿਆ ਹੋਇਆ ਉਰੇ। ਇੰਡੀਆ ਦੇ ਵਿੱਚ ਉਹਨੂੰ ਫੈਲਣ ਨਹੀਂ ਦਿੱਤਾ ਜਾਂਦਾ, ਜਿੰਨਾ ਹਜੇ ਤੱਕ ਦੇਖਿਆ ਆਪਾਂ ਦੂਰੋਂ ਬੈਠ ਕੇ ਵੀ ਉੱਥੇ ਹਰੇਕ ਚੀਜ਼ ਵਾਸਤੇ ਧਰਨਾ ਲੱਗ ਜਾਂਦਾ, ਜਿਵੇਂ ਕਿ ਜੇ ਉਹਨਾਂ ਨੂੰ ਫਸਲ ਦਾ ਰੇਟ ਨਾ ਮਿਲੇ ਤਾਂ ਧਰਨਾ ਲੱਗ ਜਾਂਦਾ, ਤੇ ਉਹ ਆਪਦੀ ਚੀਜ਼ ਆਪ ਵੀ ਵੇਚ ਸਕਦੇ ਆ। ਤੁਸੀਂ ਇੱਥੇ ਸਿੱਧੀ ਆਪਦੀ ਚੀਜ਼ ਆਪ ਨਹੀਂ ਵੇਚ ਸਕਦੇ, ਜਿਵੇਂ ਦੁੱਧ ਨਹੀਂ ਵੇਚ ਸਕਦੇ ਸਿੱਧਾ ਤੁਸੀਂ ਆ ਹਨਾ। ਇਹ ਬਹੁਤ ਜ਼ਿਆਦਾ ਕੰਪਨੀਆਂ ਦਾ ਇੱਥੇ ਰਾਜ ਚੱਲਦਾ ਗਾ ਵੀ ਤੁਸੀਂ ਸਿੱਧੀ ਚੀਜ਼ ਕਸਟਮਰ ਨੂੰ ਨਾ ਦੇ ਸਕੋ। ਜੇ ਤੁਸੀਂ ਦੇਣਾ ਤਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੈ ਨਾ ਕਾਗਜ਼ੀ ਕਾਰਵਾਈਆਂ 'ਚ ਨਿਕਲ ਕੇ ਫਿਰ ਤੁਹਾਨੂੰ ਵੇਚਣੀ ਪੈਂਦੀ ਚੀਜ਼। ਤੇ ਕਿਸਾਨ ਇਸ ਕਰਕੇ ਬਹੁਤ ਘਾਟੇ ਦੇ ਵਿੱਚ ਕੈਨੇਡਾ ਦੇ ਵਿੱਚ ਵੀ ਆ ਰਹੇ ਨੇ। ਅਮਰੀਕਾ ਦੇ ਵਿੱਚ ਵੀ ਸੇਮ ਹੀ ਸਿਸਟਮ ਆ, ਕੈਨੇਡਾ ਤੇ ਅਮਰੀਕਾ 'ਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਉੱਥੇ ਵੀ ਇਹੀ ਸਿਸਟਮ ਆ, ਜਿਹਦੇ ਕਰਕੇ ਕਿ ਮਹਿੰਗਾਈ ਉਹਨਾਂ ਦੇ ਹੱਥ ਦੇ ਵਿੱਚ ਆ, ਉਹ ਵਧਾਉਂਦੇ ਨੇ, ਉਹੀ ਘਟਾਉਂਦੇ ਨੇ। ਇੰਡੀਆ ਦੇ ਵਿੱਚ ਤੁਸੀਂ ਆਪਦਾ ਆਪ ਉਗਾ ਕੇ ਵੀ ਖਾ ਸਕਦੇ ਹੋ। ਜੇ ਤੁਹਾਡੇ ਕੋਲ ਥੋੜ੍ਹੀ ਜਿਹੀ ਜ਼ਮੀਨ ਆ ਜਾਂ ਥੋੜ੍ਹਾ ਜਿਹਾ ਉੱਪਰ ਛੱਤ ਵੀ ਆ, ਤੁਸੀਂ ਆਪਦੀ ਚੀਜ਼ ਲਗਾ ਉਗਾ ਕੇ ਖਾ ਲਓਗੇ। ਇੱਥੇ ਨਾ ਤਾਂ ਉਹ ਵੈਦਰ ਉਵੇਂ ਦਾ ਹੈਗਾ ਵੀ ਤੁਸੀਂ ਉਗਾ ਕੇ ਖਾ ਲਓਗੇ ਨਾ, ਤੇ ਨਾ ਹੀ ਇੱਥੇ ਫਿਰ ਉਸ ਹਿਸਾਬ ਦੀ ਵੈਦਰ, ਮੇਨ ਗੱਲ ਇੱਥੋਂ ਦਾ ਖੇਤੀ ਦੇ ਕਾਬਲ ਨਾ ਹੋਣ ਕਰਕੇ ਇੱਥੇ ਬਹੁਤ ਜ਼ਿਆਦਾ ਮੋਨੋਪੋਲੀ ਛਾਈ ਹੋਈ ਆ ਵੱਡੀਆਂ ਕੰਪਨੀ ਦੀ ਆ। ਪਿਛਲੇ ਕੁਛ ਕੁ ਦਿਨਾਂ ਤੋਂ ਜਿਹੜੇ ਉਹਨਾਂ ਨੇ ਉਹਨਾਂ ਦੇ ਹਨਾ ਬਹੁਤ ਜ਼ਿਆਦਾ ਮਿਲੀਅਨ ਟ੍ਰਿਲੀਅਨ ਦੇ ਵਿੱਚ ਉਹਨਾਂ ਦਾ ਪ੍ਰੋਫਿਟ ਬਣਿਆ ਹੋਇਆ ਸੀ, ਪਰ ਜਦ ਕਿ ਉਹ ਗਰੋਸਰੀ ਮਹਿੰਗੀ ਲਾ ਰਹੇ ਸੀ। ਗਰੋਸਰੀ ਮੰਨ ਲਓ ਵੀ ਉੱਥੇ ਰਾਸ਼ਨ ਇੰਨਾ ਕੁ ਜ਼ਿਆਦਾ ਮਹਿੰਗਾ ਲਾਇਆ ਹੋਇਆ ਸੀ ਉਹਨਾਂ ਦਾ ਵੀ ਲੋਕਾਂ ਤੋਂ ਉਹ ਲੁੱਟ ਕੇ ਇੰਨੇ ਜ਼ਿਆਦਾ ਪ੍ਰੋਫਿਟ ਬਣਾ ਰਹੇ ਸੀ। ਉਹਨਾਂ ਦੀ ਇੱਕ ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈਗਾ ਗਾ, ਉਹ ਕੰਟਰੋਲ ਤੋਂ ਬਾਹਰ ਹੋ ਚੁੱਕਿਆ ਇਹਨਾਂ ਵੱਡੀਆਂ ਕੰਟਰੀਆਂ ਦੇ ਵਿੱਚ। ਜਿਹੜੇ ਕਿ ਵੱਡੇ ਪੂੰਜੀਪਤੀ ਨੇ ਉਹ ਕੰਟਰੋਲ ਤੋਂ ਬਾਅਦ ਬਾਹਰ ਹੋ ਚੁੱਕੇ, ਇੰਨਾ ਪ੍ਰੋਫਿਟ ਕਮਾ ਰਹੇ ਨੇ। ਪਰ ਇੰਡੀਆ ਦੇ ਵਿੱਚ ਵੀ ਹੁਣ ਹੋ ਰਿਹਾ ਗਾ ਉਹ, ਜਿਵੇਂ ਇੰਡੀਆ ਦੇ ਵਿੱਚ ਵੀ ਹੋ ਰਿਹਾ ਉਹ ਸਿਸਟਮ, ਪਰ ਓਨਾ ਨਹੀਂ ਹੈਗਾ ਜਿੰਨਾ ਕਿ ਕੈਨੇਡਾ ਜਾਂ ਵੱਡੀਆਂ ਕੰਟਰੀਆਂ ਦੇ ਵਿੱਚ। ਇੱਥੇ ਤਾਂ ਬਹੁਤ ਜ਼ਿਆਦਾ ਰਾਜ ਆ, ਹਰੇਕ ਚੀਜ਼ ਦੀ ਪ੍ਰਾਈਜ਼ ਵੱਡੇ ਲੋਕਾਂ ਦੇ ਹੱਥ 'ਚ ਆ, ਉਹ ਜਦੋਂ ਵੀ ਘੁਮਾ ਸਕਦੇ ਆ ਹਨਾ ਚੀਜ਼ ਨੂੰ। ਤੇ ਬਹੁਤ ਜ਼ਿਆਦਾ ਬੈਂਕ ਆ ਜਿਹੜੇ, ਉਹ ਵੀ ਇਹਨਾਂ ਨੇ ਕੀ ਕਰਿਆ ਹੋਇਆ, ਬੈਂਕਾਂ ਵਾਲਾ ਸਿਸਟਮ ਆ, ਉਹ ਵੀ ਸਾਰਾ ਸਰਕਾਰ ਦੇ ਹੱਥ 'ਚ ਆ। ਬੈਂਕ ਵਾਲਾ ਸਿਸਟਮ ਕਦੇ ਵੀ ਤੁਹਾਡਾ ਖਾਤਾ ਬੰਦ ਕਰ ਸਕਦੇ ਆ ਜੇ ਤੁਸੀਂ ਮਾੜੀ ਮੋਟੀ ਬਗਾਵਤ ਕਰੀ ਜੇ। ਇਸ ਕਰਕੇ ਜੇ ਤੁਸੀਂ ਇੰਡੀਆ ਦੇ ਵਿੱਚ ਹੈਗੇ ਆ ਤਾਂ ਤੁਹਾਡੇ ਕੋਲ ਬਹੁਤ ਜ਼ਿਆਦਾ ਓਪਰਚੁਨਿਟੀਆਂ ਹੈਗੀਆਂ ਨੇ ਵੀ ਤੁਸੀਂ ਉੱਥੇ ਖੁੱਲ੍ਹਾ ਖੇਡ ਸਕਦੇ ਹੋ। ਇੱਥੇ ਤੁਸੀਂ ਖੁੱਲ੍ਹਾ ਨਹੀਂ ਖੇਡ ਸਕਦੇ, ਇੱਥੇ ਤੁਹਾਨੂੰ ਦੋ ਲੱਖ ਤੋਂ ਲੈ ਕੇ ਲੱਖ ਡਾਲਰ ਪਹਿਲਾਂ ਜੋੜਨਾ ਪੈਂਦਾ ਜੇ ਕੋਈ ਬਿਜ਼ਨਸ ਕਰਨਾ, ਨਹੀਂ ਫਿਰ ਤੁਹਾਨੂੰ ਆਪਦੇ ਉੱਤੇ ਓਨਾ ਕਰਜ਼ਾ ਚੜ੍ਹਾਉਣਾ ਪਊਗਾ ਕੋਈ ਬਿਜ਼ਨਸ ਕਰਨ ਵਾਸਤੇ। ਇਸ ਕਰਕੇ ਜੇ ਤੁਸੀਂ ਬਿਜ਼ਨਸ ਕਰਨਾ ਤਾਂ ਇੰਡੀਆ ਇਸ ਸਮੇਂ ਬਹੁਤ ਵਧੀਆ ਹੈਗਾ, ਤੁਸੀਂ ਕਰ ਸਕਦੇ ਹੋ। ਫੇਲ ਤਾਂ ਬੰਦਾ ਹੁੰਦਾ ਹੀ ਹੁੰਦਾ, ਹੌਲੀ ਹੌਲੀ ਫੇਲ ਹੋ ਹੋ ਕੇ ਸਿੱਖ ਜਾਂਦਾ ਹੁੰਦਾ। ਇੰਡੀਆ ਦੇ ਵਿੱਚ ਤੁਸੀਂ ਆਪਦਾ ਬਿਜ਼ਨਸ ਕਰੋ ਤੇ ਨਾਲੇ ਪੈਸੇ ਕਮਾਉਣ ਨਾਲੇ ਆਪਦੀ ਫੈਮਿਲੀ 'ਚ ਰਹਿ ਸਕਦਾ ਬੰਦਾ। ਕਿ ਇਸ ਸਮੇਂ ਬਾਹਰ ਆਉਣ ਦਾ ਬਹੁਤ ਜ਼ਿਆਦਾ ਸਹੀ ਸਮਾਂ ਨਹੀਂ ਹੈਗਾ ਗਾ, ਜਿਵੇਂ ਕਿ ਹੁਣ ਬਹੁਤ ਜ਼ਿਆਦਾ ਪੀ ਆਰ ਦੇ ਉੱਤੇ ਇਹਨਾਂ ਨੇ ਨਾ ਸਖਤਾਈ ਕਰੀ ਹੋਈ ਹੈ। ਇਸ ਕਰਕੇ ਜੇ ਆਉਂਗੇ ਤਾਂ ਬਹੁਤ ਔਖਾ ਹੋਊਗਾ, ਤੁਹਾਡੀ ਜ਼ਿੰਦਗੀ ਆਉਣ ਵਾਲੇ ਸਮੇਂ 'ਚ ਨਾ ਬਹੁਤ ਜ਼ਿਆਦਾ ਔਖੀ ਹੋ ਜਾਊਗੀ। ਇਸ ਕਰਕੇ ਇੰਨੀਆਂ ਔਖਾਈਆਂ ਝੱਲਣ ਨਾਲੋਂ ਤੁਸੀਂ ਉੱਥੇ ਹੀ ਕੰਮ ਕਰ ਲਓ, ਵਧੀਆ ਰਹੋਗੇ। ਇਹ ਮੇਰੀ ਮੇਨ ਸਲਾਹ ਹੈਗੀ। ਜੇ ਤੁਸੀਂ ਸ- ਆਪਦੀ ਆਉਣ ਵਾਲੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਸੁਖੀ ਰਹਿਣਾ, ਕਿਉਂਕਿ ਕਿਉਂਕਿ ਜਿਹੜੇ ਪੰਜ ਸਾਲ ਪਹਿਲਾਂ ਲੋਕ ਆਏ ਸੀ, ਉਹਨਾਂ ਨਾਲ ਹੁਣ ਤੁਹਾਡੀ ਗੱਲ ਨਹੀਂ ਬਣਨੀ, ਕਿਉਂਕਿ ਉਹਨਾਂ ਨੇ ਪੀਆਰ ਆਪਦੀ ਸੈਟਲਮੈਂਟ ਕਰ ਲਈ ਪੀਆਰ ਦੀ। ਇਸ ਕਰਕੇ ਜਿਹੜੇ ਹੁਣ ਜਿਹੜੇ ਨਵੇਂ ਬੰਦੇ ਆਉਣਗੇ, ਉਹਨਾਂ ਨੂੰ ਬਹੁਤ ਔਖਾ ਹੋਊਗਾ ਪੀਆਰ ਕਰਨਾ। ਔਖਾ ਕਿਉਂ ਹੋਊਗਾ? ਕਿਉਂਕਿ ਇਹ ਬਹੁਤ ਜ਼ਿਆਦਾ ਸਖਤ ਹੋ ਰਹੇ ਨੇ ਕਿ ਹੁਣ ਇਹਨਾਂ ਨੇ ਨਾ ਸਾਰੇ ਪ੍ਰੋਵਿੰਸਾਂ ਨੇ ਮੋਸਟਲੀ ਪੀਆਰ ਬੰਦ ਕਰਤੀ ਹੈ। ਇਸ ਕਰਕੇ ਜੇ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਪੀਆਰ ਕਰਨੀ ਔਖੀ ਲੱਗੂਗੀ, ਤਾਂ ਤੁਸੀਂ ਆਪਦਾ ਡਿਸੀਜਨ ਚੇਂਜ ਕਰ ਸਕਦੇ ਹੋ ਹੁਣ ਵੀ, ਇਹ ਵੀਡੀਓ ਦੇਖ ਕੇ ਵੀ। ਬਾਕੀ ਤੁਹਾਡੀ ਮਰਜ਼ੀ ਆ। ਕਿਵੇਂ ਲੱਗੀ ਮੇਰੀ ਅੱਜ ਦੀ ਵੀਡੀਓ, ਜਰੂਰ ਕਮੈਂਟ ਕਰਕੇ ਆਪਦੇ ਵਿਚਾਰ ਦੱਸਿਓ ਵੀ ਹੁਣ ਕੈਨੇਡਾ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ। ਮੇਰੇ ਹਿਸਾਬ ਨਾਲ ਤਾਂ ਉੱਥੇ ਬਿਜ਼ਨਸ ਸੈੱਟ ਕਰਨਾ ਹੀ ਵਧੀਆ ਹੁਣ ਦੇ ਸਮੇਂ ਦੇ ਵਿੱਚ, ਕਿਉਂਕਿ ਇਹ ਆਖਰੀ ਘੰਟੀ ਸੀ ਖਤਰੇ ਦੀ ਜਿਹੜੀ ਇਹਨਾਂ ਨੇ ਵਜਾਤੀ।